ਕਿਹੜੀ ਜੀ?
ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਇਹ ਕਿਸਾਨ ਨੇ ਬਹੁਤ ਪੁਰਾਣੇ ਕਿਸਾਨ ਯੂਨੀਅਨ ਨਾਲ ਜੁੜੇ ਹੋਏ ਨੇ ਤੇ ਇਹਨਾਂ ਦੀ ਗੱਡੀ ਚੌਵੀ ਘੰਟੇ ਤਿਆਰ 'ਚ। ਗੱਡੀ ਤੇ ਝੰਡਾ ਲੱਗਿਆ ਵੀ ਕਹਿੰਦੇ ਜਦੋਂ ਵੀ ਫੋਨ ਆ ਗਿਆ ਦਿੱਲੀ ਤੋਂ ਜਾਂ ਕਿਤੋਂ ਵੀ ਤੇ ਅਸੀਂ ਸੈਲਫ ਮਾਰਨਾ ਹੈ ਤੇ ਪਹੁੰਚ ਜਾਣਾ ਹੈ। ਤੇ ਇਹ ਕਿਸਾਨ ਆਗੂ ਨੇ, ਤੁਹਾਡੀ ਗੱਲਬਾਤ ਕਰਨੇ ਆ, ਕਰਾਉਣੇ ਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਸਵੇਰ ਦਾ ਕੀ ਪ੍ਰੋਗਰਾਮ ਜੀ? ਟਰੈਕਟਰ ਟਰੈਲੀ ਦਾ ਕੀ ਚੱਕਰ ਹੈ ਜੀ?
ਹਾਂਜੀ, ਪਿੰਡ ਬੁਲਾਰਾ ਠਾੜ, ਮੈਂ ਤੁਹਾਨੂੰ ਦੱਸਦਾ ਨਾ ਸਾਰੀ ਗੱਲ।
ਨਹੀਂ ਨਹੀਂ, ਬਸ ਹਾਂ, ਬੁੱਲਾ, ਹਾਂਜੀ।
ਹਾਂਜੀ ਹਾਂਜੀ, ਇੱਥੋਂ ਆਪਣੇ ਗੁਰੂ ਸਾਹਿਬ ਤੋਂ, ਕੰਦੇ ਸ਼ਾਹ ਤੋਂ ਚੱਲਣਾ ਆਪਣਾ ਟਰੈਕਟਰ ਮਾਰਚ।
ਠੀਕ ਹੈ ਜੀ।
ਇਹ ਜਾਣਾ ਹੈ ਸਿੱਧਾ ਗੁਰੂ ਸਾਹਿਬ, ਗੁਰੂ ਸਾਹਿਬ ਰਾਣੇ ਸੋਢੀ ਦੇ ਤੇ ਟਰੈਕਟਰ ਮਾਰਚ ਕਰਕੇ ਸਾਰੇ ਪੰਜਾਬ 'ਚ ਆਉਣਾ ਜੀ।
ਅੱਛਾ ਜੀ, ਠੀਕ ਹੈ, ਅੱਛਾ ਅੱਛਾ।
ਹਾਂਜੀ, ਸਾਰੇ ਪੰਜਾਬ ਟਰੈਕਟਰ ਮਾਰਚ ਹੋਣਾ ਸਵੇਰੇ। ਕਿਸਾਨਾਂ ਦੇ ਨਾਲ ਆ, ਕਿਸਾਨਾਂ ਕਿਸਾਨ ਹੀ ਨਾਲ ਜੁੜਨਾ, ਸਾਰਾ ਕਿਸਾਨਾਂ ਦਾ ਮਸਲਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
ਜੇ ਕੋਈ ਕਹੇ ਕਿਸਾਨਾਂ ਦਾ ਨਹੀਂ ਮਸਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮਸਲਾ ਹੈ, ਮਤਲਬ ਮਜ਼ਦੂਰਾਂ ਦਾ ਵੀ, ਕਿਸਾਨਾਂ ਦਾ ਵੀ, ਹਰ ਇੱਕ ਵਰਗ ਦਾ ਇਹ ਮਸਲਾ ਹੈ ਕਿ ਸਾਰਿਆਂ ਨੂੰ ਜੁੜਨਾ ਚਾਹੀਦਾ ਹੈ।
ਠੀਕ ਹੈ ਜੀ। ਨਹੀਂ ਕਈ ਬਿਲਕੁਲ, ਹਾਂਜੀ। ਕ- ਕਈ ਦੁਕਾਨਦਾਰ ਵੀ ਕਹਿੰਦੇ ਵੀ ਅਸੀਂ ਰਲਣਾ ਹੈ, ਵੀ ਓਕੇ ਸਾਨੂੰ ਟਰੈਕਟਰ ਤੇ ਲੈ ਕੇ ਆਉਣ, ਗੱਡੀਆਂ ਵੀ ਕਾਰਾਂ ਵੀ ਲਿਆ ਸਕਦੇ ਜੀ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਵੱਧ ਤੋਂ ਵੱਧ ਟਰੈਕਟਰ ਲਿਆਉਣਾ, ਟਰੈਕਟਰ ਮਾਰਚ ਸਾਰੇ ਪੰਜਾਬ 'ਚ।
ਅੱਛਾ, ਠੀਕ ਹੈ ਜੀ।
ਹਾਂ, ਮਤਲਬ ਕਾਰਾਂ ਚਲੋ ਇੱਕ ਅੱਧੀ ਕਾਰ ਤਾਂ ਜਾ ਸਕਦੀ ਹੈ, ਬਾਕੀ ਟਰੈਕਟਰ ਮਾਰਚ ਹੋਣਾ।
ਹਾਂਜੀ।
ਸਾਡੇ ਪਿੰਡੋਂ ਤਿੰਨ ਟਰੈਕਟਰ ਜਾਣੇ ਨੇ ਸਵੇਰੇ ਸੁਬਾਹ ਜੀ।
ਵਾਹ ਜੀ, ਠੀਕ ਹੈ।
ਦਸ ਸਾਢੇ ਦਸ ਵਜੇ ਦਾ ਟਾਈਮ ਹੈ।
ਹਾਂਜੀ।
ਕੰਦੇ ਸ਼ਾਹ ਜਾ ਕੇ ਜੁੜਾਂਗੇ, ਉੱਥੋਂ ਟਰੈਕਟਰ ਮਾਰਚ ਕਰਾਂਗੇ, ਉੱਥੋਂ ਫਿਰ ਚੱਲਾਂਗੇ। ਜਿਵੇਂ ਜਿਵੇਂ ਜਥੇਬੰਦ ਕਹੇ ਜਾਣਗੇ ਕਿੱਥੇ ਕਿੱਥੇ ਜਾਣਾ, ਉੱਥੇ ਉੱਥੇ ਜਾਵਾਂਗੇ।
ਠੀਕ, ਤੇ ਕਿੰਨੇ ਵਜੇ ਦਾ ਟਾਈਮ ਹੈ ਜੀ ਸ਼ੁਰੂ?
ਹਾਂਜੀ, ਸਵੇਰੇ ਗਿਆਰਾਂ ਵਜੇ ਉੱਥੋਂ ਚੱਲ ਪੈਣਾ, ਸਾਢੇ ਦਸ ਵਜੇ ਉੱਥੇ ਪਹੁੰਚਣਾ, ਸਾਰੇ ਇਕੱਠੇ ਹੋ ਗਏ।
ਅੱਛਾ, ਕੰਦੇ ਸ਼ਾਹ ਵੀ ਦਸ ਵਜੇ ਪਹੁੰਚ ਜਾਣ ਲੋਕ ਹੈਂ।
ਮੰਡੀ ਤੋਂ, ਕੰਦੇ ਸ਼ਾਹ ਮੰਡੀ ਤੋਂ ਉੱਥੋਂ ਚੱਲਣਾ।
ਠੀਕ ਹੈ ਜੀ। ਹਾਂਜੀ।
ਉਸ ਤੋਂ ਬਾਅਦ ਜਾਣਾ ਸਾਰਿਆਂ ਦੀ ਸਲਾਹ ਨਾਲ ਵੀ ਕਿੱਥੇ ਕਿੱਥੇ ਜਾਣਾ, ਕਿੱਥੇ ਕਿੱਥੇ ਟਰੈਕਟਰ ਮਾਰਚ ਕਰਨਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਸਾਰਿਆਂ ਨੂੰ ਸੁਨੇਹਾ ਦਿੰਦੇ ਹਾਂ ਵੀ ਸਾਰੇ ਵੱਧ ਚੜ੍ਹ ਕੇ ਹਿੱਸਾ ਪਾਓ ਅਤੇ ਵੱਧ ਚੜ੍ਹ ਕੇ ਆਓ।
ਹਾਂਜੀ ਹਾਂਜੀ। ਠੀਕ ਹੈ।
ਇਹ ਸਾਰਿਆਂ ਦਾ ਭਲਾ ਹੈ, ਕਿਉਂਕਿ ਹਰ ਇੱਕ ਥਾਂ 'ਤੇ ਹੁਣ ਧਰਨੇ ਲੱਗੇ ਨੇ, ਆਪਾਂ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਲੱਗੇ ਨੇ, ਕੋਈ ਆਮ ਨਹੀਂ ਲੱਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਠੀਕ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।
ਤੇ ਵੀ ਕਈ ਜਿਵੇਂ ਕਿਸਾਨ ਕਹਿੰਦੇ ਮੰਨ ਲਓ ਆਪਾਂ ਫਸਲ ਆਵਦੇ ਜੋਗੀ ਬੀਜੀਏ, ਉਹ ਕਿਵੇਂ, ਤੁਹਾਡੀ ਕੀ ਸਲਾਹ ਵੀ ਇਵੇਂ ਕਰਨਾ ਚਾਹੀਦਾ ਕਿ ਨਹੀਂ ਜੀ?
ਨਹੀਂ, ਫਸਲ ਆਪਦੇ ਜੋਗੀ ਬੀਜੀ, ਇਹ ਤਾਂ ਕਿਸਾਨ ਤਾਂ ਹੈਗਾ ਨਾ, ਕਿਸਾਨ ਦੇ ਨਾਲ ਜੁੜਿਆ ਹੋਇਆ ਨਾ, ਕਿਸਾਨੀ ਨਾਲ ਜੁੜਿਆ ਹੋਇਆ।
ਹਾਂਜੀ। ਠੀਕ ਹੈ।
ਫਸਲ ਭਾਵੇਂ ਆਪਦੀ ਬੀਜੀ ਹੈ, ਕਿੱਲਾ ਬੀਜੀ, ਦੋ ਕਿੱਲੇ ਬੀਜੀ ਹੈ, ਕਿਸੇ ਦਸ ਕਿੱਲੇ, ਕਿਸੇ ਵੀਹ ਕਿੱਲੇ, ਸਾਰਿਆਂ ਦੀ ਫਸਲ ਹੈ ਅਤੇ ਸਾਰਿਆਂ ਨੂੰ ਹੀ ਫਾਇਦਾ ਹੈ ਇਸ ਬਾਰੇ, ਸਾਰਿਆਂ ਨੂੰ ਹੀ ਫਾਇਦਾ ਹੈ।
ਹਾਂਜੀ ਹਾਂਜੀ। ਠੀਕ ਹੈ। ਨਹੀਂ ਕਈ ਹਾਂਜੀ। ਠੀਕ ਹੈ।
ਹੋਰ ਦੱਸੋ।
ਬਾਕੀ ਆ ਦੁਕਾਨਾਂ ਵਾਲੇ ਜਿਹੜੇ ਉਹ ਵੀ ਨਾਲ ਰਲਣਾ ਚਾਹੁੰਦੇ ਨੇ।
ਦੁਕਾਨਾਂ ਦਾ ਵੀ ਜੁੜਨਾ, ਦੁਕਾਨਦਾਰ ਦੇ ਨਾਲ ਅਸੀਂ ਨਾਲ ਜੁੜਿਆ।
ਅੱਛਾ ਜੀ।
ਬਾਰਾਂ ਮੰਗਾਂ ਜਿਹੜੀਆਂ ਕਿਸਾਨੀ ਵਾਸਤੇ ਮੰਗ ਕੀਤੀ, ਉਹ ਬਾਰਾਂ ਮੰਗਾਂ ਐਮ ਐਸ ਪੀ ਪਾਸ ਕਰਾਉਣੀਆਂ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਇਸ ਤੋਂ ਪਹਿਲਾਂ ਅਸੀਂ ਨਹੀਂ ਉੱਥੋਂ ਉੱਠਣਾ।
ਠੀਕ ਹੈ ਜੀ।
ਹਾਂਜੀ।
ਤੇ ਨਰੇਗਾ ਵਾਲੇ ਤੁਹਾਡਾ ਸਾਥ ਦੇ ਰਹੇ ਜੀ?
ਨਰੇਗਾ ਨਰੇਗਾ ਦੀ ਵੀ ਅਸੀਂ ਦਿਹਾੜੀ ਸੱਤ ਸੌ ਰੁਪਈਆ ਕਰਤੀ, ਮਤਲਬ ਜਾਣੀ ਕਿ ਮੰਗ ਕੀਤੀ।
ਮੰਗ ਕੀਤੀ ਸੀ ਹੈਂ।
ਹਾਂਜੀ, ਅਤੇ ਨਰੇਗਾ ਵੀ ਸਾਨੂੰ ਸਾਡੇ ਨਾਲ ਜੁੜਨੀ ਚਾਹੀਦੀ, ਮਜ਼ਦੂਰ ਨੇ, ਮਜ਼ਦੂਰਾਂ ਨਾਲ ਅਸੀਂ ਖੜ੍ਹੇ ਹਾਂ।
ਠੀਕ ਠੀਕ ਹੈ ਜੀ।
ਹਾਂਜੀ,
ਵੀ ਲੋਕ ਵੱਧ ਤੋਂ ਸਾਥ ਦੇਣ ਤੁਹਾਡਾ ਹੀ ਹੈਂ।
ਵੱਧ ਤੋਂ ਵੱਧ ਸਾਥ ਦੇਣ ਜੀ।
ਠੀਕ ਹੈ ਜੀ।
ਹੋਰ ਠੀਕ ਹੈ।
ਲਓ ਜੀ, ਕਿਸਾਨ ਬਹੁਤ ਪੁਰਾਣੇ ਆਗੂ ਨੇ ਤੇ ਇਹ ਕਿਸਾਨਾਂ ਨੂੰ ਬੇਨਤੀ ਕਰ ਰਹੇ ਨੇ ਵੀ ਕੰਧੇ ਸ਼ਾਹ ਪਿੰਡ ਹੈ ਜੀ, ਗੁਰੂ ਸਾਹਿਬ ਨੇੜੇ, ਪਿੰਡੀ ਤੋਂ ਅੱਗੇ ਜੀ, ਵੀ ਉੱਥੇ ਤੁਸੀਂ ਦਸ ਵਜੇ ਆਦਾ ਟਰੈਕਟਰ ਟਰਾਲੀਆਂ ਲੈ ਕੇ ਤੇ ਪਹੁੰਚ ਜਾਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਹਾਂਜੀ ਹਾਂਜੀ ਹਾਂਜੀ।
ਨਾਲ ਸੰਗਤ ਵੀ ਹੋਵੇ ਜੀ, ਵੀ ਇਕੱਲੇ ਟਰੈਕਟਰ ਲੰਡੇ ਨਹੀਂ, ਹਾਂ, ਨਾਲ ਸੰਗਤ।
ਇਕੱਲੇ ਟਰੈਕਟਰ ਨਹੀਂ, ਨਾਲ ਸੰਗਤ ਵੀ ਹੋਵੇ, ਵੱਧ ਚੜ੍ਹ ਕੇ ਜ਼ੋਰ ਪਾਉਣਾ ਵੀ ਪਤਾ ਲੱਗੇ ਸੈਂਟਰ ਸਰਕਾਰ ਨੂੰ ਵੀ ਠੀਕ ਹੈ ਕਿਸਾਨ ਦੁਖੀ ਹੈ।
ਠੀਕ ਹੈ ਜੀ। ਵੀ ਕਿਸਾਨ ਦੁਖੀ ਹੈਗੇ ਨੇ, ਵੀ ਖਰਚਾ ਕਰਦੇ ਫਿਰਦੇ ਹੈ।
ਹਾਂਜੀ,
ਚਲੋ ਠੀਕ ਹੈ ਜੀ, ਮਿਹਰਬਾਨੀ ਜੀ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ।
ਠੀਕ, ਵਾਹਿਗੁਰੂ ਜੀ ਕੀ ਫਤਿਹ।